ਸਾਡੀ ਸਰਕਾਰ ਕਿਸੇ ਵੀ ਮੀਟਿੰਗ ਦੇ ਵਿੱਚ ਉਹ ਕਿਸੇ ਮੰਤਰੀ ਕੈਬਨਿਟ ਦੇ ਨਾਲ ਜਾਂ ਪ੍ਰਾਈਮ ਮਿਨਿਸਟਰ ਸਾਹਿਬ ਨਾਲ ਜਾਂ ਫਾਈਨਾਂਸ ਮਿਨਿਸਟਰ ਨਾਲ ਇੱਕ ਵੀ ਮੀਟਿੰਗ ਉਹਨਾਂ ਨੇ ਬਜਟ ਤੋਂ ਪਹਿਲਾਂ ਨਹੀਂ ਕੀਤੀ। ਹੁਣ ਬਜਟ ਆਉਣ ਤੋਂ ਬਾਅਦ ਨੀਤੀ ਆਯੋਗ ਦੀ ਮੀਟਿੰਗ ਸੀ।
ਨੀਤੀ ਆਯੋਗ ਤੇ ਬਜਟ ਅਲੱਗ-ਅਲੱਗ ਨੇ। ਮਤਲਬ ਜੇ ਅਸੀਂ ਪਹੁੰਚੇ ਹਾਂ, ਮੈਂ ਪਿਛਲੀ ਵਾਰ ਦੋ ਨੀਤੀ ਆਯੋਗ ਦੀਆਂ ਅਸੀਂ ਕੀਤੀਆਂ, ਚੀਮਾ ਸਾਹਿਬ ਗਏ ਕੁਝ, ਠੀਕ ਹੈ, ਸਾਰਾ ਅਸੀਂ ਲਿਖ ਕੇ ਵੀ ਦਿੱਤਾ। 7 ਮਿੰਟ ਚਲੋ ਸਾਨੂੰ ਮਿਲਦੇ ਸੀ, 7 ਮਿੰਟ ਬੋਲੇ ਵੀ ਆ, ਪਰ ਨਾਲ ਲਿਖ ਕੇ ਵੀ ਦਿੱਤਾ। ਉਹਦਾ ਫਾਇਦਾ ਕੀ ਕੀਤਾ ਜੀ?
ਹੁਣ ਮੈਨੂੰ ਇਹ ਦੱਸੋ ਵੀ ਕੌਣ ਦੱਸੂਗਾ ਉੱਥੇ ਜਾ ਕੇ ਵੀ ਪੰਜਾਬ ਲਈ ਕਿਹੜੀਆਂ ਨਵੀਆਂ ਸਕੀਮਾਂ ਚਾਹੀਦੀਆਂ, ਕਿਹੜੀ ਕਿਹੜੀ ਚੀਜ਼ ਲਈ ਸਾਨੂੰ ਪੈਸਾ ਚਾਹੀਦਾ, ਇਹ ਤਾਂ ਦੱਸਣਾ ਪਊ। ਉਹ ਉਹਨਾਂ ਨੂੰ ਆਪਣੇ ਆਪ ਸੁਪਨੇ ਆਉਂਦੇ ਆ।
ਬਜਟ ਹੈ ਦੇਸ਼ ਦਾ, ਬਜਟ ਦੇ ਵਿੱਚ 1 ਰੁਪਈਆ ਨਹੀਂ, ਰੁਪਈਆ ਤਾਂ ਛੱਡੋ, ਨਾਂ ਹੀ ਨਹੀਂ ਲਿਆ ਵੀ ਪੰਜਾਬ ਵੀ ਇੱਕ ਸਟੇਟ ਹੈਗੀ ਹੈ। ਕਿਸੇ ਟ੍ਰੇਨ ਦੇ ਥਰੂ ਹੀ ਨਾਂ ਲੈ ਦਿੰਦੇ ਵੀ ਦਿੱਲੀ ਤੋਂ ਜੰਮੂ ਤੋਂ ਵੀ ਜਿਹੜੀ ਹੈ ਉਹਦਾ ਟਾਈਮ ਬਦਲ ਰਹੇ ਆ, ਜਿਹੜੀ ਕਿ ਵਾਇਆ ਪੰਜਾਬ ਜਾ ਰਹੀ ਹੈ। ਚਲ ਪੰਜਾਬ ਦਾ ਨਾਂ ਤਾਂ ਆ ਜਾਂਦਾ ਵਿੱਚ, ਪੰਜਾਬ ਦਾ ਨਾਂ ਹੀ ਨਹੀਂ ਵਿੱਚ। ਤੂੰ ਬਿੱਟੂ ਨੂੰ ਕਹ ਪਹਿਲਾਂ ਤੂੰ ਰਾਜ ਸਭਾ ਰੂਸ ਸਭਾ ਮੈਂਬਰ ਬਣ ਜਾ, ਬਾਅਦ ਚ ਦੇਖਾਂਗੇ। ਜੇ ਮੈਂ ਕਿਸੇ ਇੰਡਸਟਰੀਲਿਸਟ ਨੂੰ ਲੈ ਕੇ ਆਉਣਾ ਪੰਜਾਬ 'ਚ, ਆ ਜਾਂਦਾ ਉਹ ਵੀ ਠੀਕ ਹੈ ਜੀ, ਤੁਸੀਂ ਚੰਗਾ ਵਧੀਆ ਗਵਰਨੈਂਸ ਦੇ ਰਹੇ ਹੋ, ਕੋਈ ਖੱਜਲ ਖੁਆਰੀਆਂ ਨਹੀਂ ਹੈਗੀਆਂ, ਆ ਜਾਂਦੇ ਅਸੀਂ ਫੈਕਟਰੀ ਲਾ ਲੈਂਦੇ। ਜਦੋਂ ਮੈਂ ਉਹਨੂੰ ਕਹਿਣਾ ਕਿ ਉਹਨੇ ਫੈਕਟਰੀ ਨੂੰ ਵਧਾ ਲਾ, ਵੱਡੀ ਕਰ ਲਾ, ਤਾਂ ਉਹ ਕਹਿੰਦਾ ਮੈਂ ਕਠੂਏ ਜਾਊਂਗਾ ਜਾਂ ਬੱਦੀ ਜਾਊਂਗਾ। ਆਲੇ ਦੁਆਲੇ ਤੁਸੀਂ ਜੰਮੂ ਕਸ਼ਮੀਰ ਤੇ ਹਿਮਾਚਲ ਨੂੰ ਤੁਸੀਂ ਟੈਕਸ ਹੈਵਨ ਬਣਾ ਲਿਆ, ਉੱਥੇ ਦਿੱਤੀਆਂ ਛੋਟਾਂ, ਸਾਨੂੰ ਤਾਰਾਂ ਦੇ ਵਿੱਚ ਘੇਰ ਲਿਆ। ਇਧਰੋਂ 532 ਕਿਲੋਮੀਟਰ ਤਾਰ ਇੱਧਰ ਹੈ, ਇੱਧਰ ਖਨੌਰੀ ਲੱਗੀ ਹੋਈ ਹੈ, ਇੱਧਰ ਸ਼ੰਭੂ ਤੇ ਹੈ। ਸਾਨੂੰ ਤਾਰਾਂ ਲਾ ਕੇ ਆਲੇ ਦੁਆਲੇ ਸਾਨੂੰ ਕਹਿੰਦੇ ਤਰੱਕੀ ਕਰਕੇ ਦਿਖਾਓ ਹੁਣ। ਸੋ ਸਾਨੂੰ ਵੀ ਉਹੀ ਛੋਟਾਂ ਦੇ ਦਿਓ ਜਿਹੜੀਆਂ ਉਹਨਾਂ ਨੂੰ ਦਿੱਤੀਆਂ ਨੇ, ਅਸੀਂ ਤਰੱਕੀ ਕਰਕੇ ਦਿਖਾ ਦਾਂਗੇ ਤੁਹਾਨੂੰ। ਪੰਜਾਬੀ ਹਾਂ, ਪੂਰੀ ਦੁਨੀਆ 'ਚ ਕਾਮਯਾਬ ਹਾਂ, ਜਿੱਥੇ ਵੀ ਜਾਈਏ ਕਾਮਯਾਬ ਹੁੰਨੇ ਹਾਂ। ਕਦੇ ਤੁਹਾਨੂੰ ਪੰਜਾਬੀ ਫੇਲ ਪੰਜਾਬੀ ਨਹੀਂ ਮਿਲੂਗਾ, ਸਕਸੈਸਫੁਲ ਪੰਜਾਬੀ ਨੇ ਪੂਰੀ ਦੁਨੀਆ 'ਚ ਵਸਦੇ ਨੇ। ਸੋ ਇਸ ਕਰਕੇ ਬਜਟ ਹੈ ਦੇਸ਼ ਦਾ, ਬਜਟ ਦੇ ਵਿੱਚ 1 ਰੁਪਈਆ ਨਹੀਂ, ਰੁਪਈਆ ਤਾਂ ਛੱਡੋ, ਨਾਂ ਹੀ ਨਹੀਂ ਲਿਆ ਵੀ ਪੰਜਾਬ ਵੀ ਇੱਕ ਸਟੇਟ ਹੈਗੀ ਹੈ। ਕਿਸੇ ਟ੍ਰੇਨ ਦੇ ਥਰੂ ਹੀ ਨਾਂ ਲੈ ਦਿੰਦੇ ਵੀ ਦਿੱਲੀ ਤੋਂ ਜੰਮੂ ਤੋਂ ਵੀ ਜਿਹੜੀ ਹੈ ਉਹਦਾ ਟਾਈਮ ਬਦਲ ਰਹੇ ਆ, ਜਿਹੜੀ ਕਿ ਵਾਇਆ ਪੰਜਾਬ ਜਾ ਰਹੀ ਹੈ। ਚਲ ਪੰਜਾਬ ਦਾ ਨਾਂ ਤਾਂ ਆ ਜਾਂਦਾ ਵਿੱਚ, ਪੰਜਾਬ ਦਾ ਨਾਂ ਹੀ ਨਹੀਂ ਵਿੱਚ। ਇੱਕ ਉਹ ਸਟੇਟ ਜਿਹਨੇ ਤੁਹਾਨੂੰ ਆਜ਼ਾਦੀ ਲੈ ਕੇ ਦਿੱਤੀ ਔਰ ਜਿਹੜਾ ਆਜ਼ਾਦੀ ਕਾਇਮ ਰੱਖਣ ਵਾਸਤੇ ਅੱਜ ਫੇਰ ਹੱਦਾਂ ਤੇ ਖੜਾ ਹੈ। ਹਰ ਰੋਜ਼ ਤਿਰੰਗੇ 'ਚ ਲਿਪਟ ਕੇ ਸਾਡੇ ਜਵਾਨਾਂ ਦੀਆਂ ਜਿਹੜੀਆਂ ਲਾਸ਼ਾਂ ਆਉਂਦੀਆਂ ਨੇ ਸ਼ਹੀਦਾਂ ਦੀਆਂ, ਤੇ ਉਹਨੂੰ ਤੁਸੀਂ 1 ਰੁਪਈਆ ਨਹੀਂ ਦੇ ਰਹੇ, ਉਹਦਾ ਨਾਂ ਨਹੀਂ ਲੈ ਰਹੇ। ਉਹਦੀਆਂ ਝਾਕੀਆਂ ਜਿਹੜੀਆਂ 26 ਜਨਵਰੀ ਦੇ ਪਰੇਡ ਚੋਂ ਕੱਢ ਦਿੰਦੇ ਹੋ, ਰਿਜੈਕਟ ਕਰ ਦਿੰਦੇ ਹੋ, ਤੇ ਇਹ ਇਸ ਤਰ੍ਹਾਂ ਦਾ ਬਿਹੇਵੀਅਰ ਤਾਂ ਚੰਗਾ ਨਹੀਂ ਹੈ। ਤੁਸੀਂ ਸਾਨੂੰ ਕੰਮ ਦੇ ਕੇ ਦੇਖੋ, ਸਾਡੇ ਤੋਂ ਕਰਵਾ ਕੇ ਦੇਖੋ ਕੀ ਕੰਮ ਕਰਵਾਉਣਾ। ਜਦੋਂ ਕਿਹਾ ਸੀ ਕਿ ਅੰਨ ਦੇ ਭੰਡਾਰ ਭਰਨੇ ਨੇ, ਤਾਂ ਪੰਜਾਬੀਆਂ ਨੇ ਜਿਹੜੇ ਸਟੋਰ ਛੋਟੇ ਪੈ ਗਏ, ਪੰਜਾਬੀਆਂ ਨੇ ਜਿੰਨੀ ਮਿਹਨਤ ਕਰਕੇ ਹਰੀ ਕ੍ਰਾਂਤੀ ਦੇ ਰਿਜ਼ਲਟ ਸਾਨੂੰ ਹੁਣ ਮਿਲ ਰਹੇ ਨੇ। ਹਰੀ ਕ੍ਰਾਂਤੀ ਸਾਨੂੰ ਮਹਿੰਗੀ ਪੈ ਗਈ ਜੀ, 7-700 ਫੁੱਟ ਤੇ ਸਾਡਾ ਪਾਣੀ ਚਲਾ ਗਿਆ ਜੀ।
ਅੱਜ ਪੀਣ ਵਾਲੇ ਪਾਣੀ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ, ਸਿੰਚਾਈ ਵਾਲੇ ਪਾਣੀ ਦੀ ਸਮੱਸਿਆ ਸਾਹਮਣਾ ਕਰਨਾ ਪੈ ਰਿਹਾ ਉਸ ਸਟੇਟ ਨੂੰ ਜਿਹਦਾ ਨਾਂ ਪਾਣੀਆਂ ਤੇ ਹੈ, ਪੰਜ ਆਬ ਪੰਜ ਪਾਣੀ, ਔਰ ਉਹਦੇ ਚੋਂ ਵੀ ਹਿੱਸਾ ਮੰਗੀ ਜਾਂਦੇ ਹੋ, ਰੌਲਾ ਪਾਈ ਜਾਂਦੇ ਹੋ, ਆਹ ਦਿਓ ਜੀ ਸਾਨੂੰ, ਉਹ ਦਿਓ। ਸੋ ਇਸ ਕਰਕੇ ਪੰਜਾਬ ਦਾ ਪੱਖ ਜਿੱਥੇ ਵੀ ਰੱਖਣਾ ਪਿਆ ਮੈਂ ਦਲੇਰੀ ਨਾਲ ਖੁੱਲ੍ਹ ਕੇ ਰੱਖਦਾ।
ਸਾਡੀ ਸਰਕਾਰ ਕਿਸੇ ਵੀ ਮੀਟਿੰਗ 'ਚ, ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਵੀ ਕਿਸੇ ਵੀ ਮੀਟਿੰਗ ਦੇ ਵਿੱਚ ਉਹ ਕਿਸੇ ਮੰਤਰੀ ਕੈਬਨਿਟ ਦੇ ਨਾਲ ਜਾਂ ਪ੍ਰਾਈਮ ਮਿਨਿਸਟਰ ਸਾਹਿਬ ਨਾਲ ਜਾਂ ਫਾਈਨਾਂਸ ਮਿਨਿਸਟਰ ਨਾਲ ਇੱਕ ਵੀ ਮੀਟਿੰਗ ਉਹਨਾਂ ਨੇ ਬਜਟ ਤੋਂ ਪਹਿਲਾਂ ਨਹੀਂ ਕੀਤੀ। ਹੁਣ ਬਜਟ ਆਉਣ ਤੋਂ ਬਾਅਦ ਨੀਤੀ ਆਯੋਗ ਦੀ ਮੀਟਿੰਗ ਸੀ। ਮੈਂ ਇਹ ਔਨ ਰਿਕਾਰਡ ਕਿਹਾ ਸੀ ਵੀ ਸਾਡੇ ਮੁੱਖ ਮੰਤਰੀ ਨੂੰ ਪੰਜਾਬ ਦੇ ਨੂੰ ਉੱਥੇ ਆ ਕੇ ਆਪਣੀ ਗੱਲ ਰੱਖਣੀ ਚਾਹੀਦੀ ਹੈ। ਦੂਜੀ ਬਦਕਿਸਮਤੀ, ਉਹ ਮੀਟਿੰਗ ਦਾ ਬਾਈਕਾਟ ਕਰ ਗਏ। ਹੁਣ ਮੈਨੂੰ ਇਹ ਦੱਸੋ ਵੀ ਕੌਣ ਦੱਸੂਗਾ ਉੱਥੇ ਜਾ ਕੇ ਵੀ ਪੰਜਾਬ ਲਈ ਕਿਹੜੀਆਂ ਨਵੀਆਂ ਸਕੀਮਾਂ ਚਾਹੀਦੀਆਂ, ਕਿਹੜੀ ਕਿਹੜੀ ਚੀਜ਼ ਲਈ ਸਾਨੂੰ ਪੈਸਾ ਚਾਹੀਦਾ, ਇਹ ਤਾਂ ਦੱਸਣਾ ਪਊ। ਉਹ ਉਹਨਾਂ ਨੂੰ ਆਪਣੇ ਆਪ ਸੁਪਨੇ ਆਉਂਦੇ ਆ। ਉਹ ਜਿਹੜਾ ਸਾਰੀਆਂ ਸਕੀਮਾਂ ਲਈ ਟੋਟਲ ਹੈੱਡ 'ਚ ਪੈਸਾ ਉਹ ਤਾਂ ਆ ਜਾਊਗਾ, ਪਰ ਪੰਜਾਬ ਦੂਜੇ ਸੂਬਿਆਂ ਨਾਲੋਂ ਅਲੱਗ ਆ। ਪੰਜਾਬ ਇੱਕ ਬਾਰਡਰ ਸਟੇਟ ਆ। ਤੁਸੀਂ ਬਾਰਡਰ ਜ਼ਿਲ੍ਹਿਆਂ ਲਈ ਕੀ ਚਾਹੁੰਦੇ ਹੋ? ਤੁਸੀਂ ਜਿੱਥੇ ਸਾਡੇ ਇਸ ਵੇਲੇ ਮਾਲਵੇ ਦੇ ਇਲਾਕੇ ਆ ਉੱਥੇ ਕੀ ਚਾਹੁੰਦੇ ਹੋ? ਕੀ ਤੁਸੀਂ ਉੱਥੇ ਫਸਲ ਦੀ ਵਿਭਿੰਨਤਾ ਕਰਨਾ ਚਾਹੁੰਦੇ ਹੋ? ਕੋਈ ਤਾਂ ਜਾ ਕੇ ਦੱਸੋਗੇ। ਚੁੱਪ ਕਰਕੇ ਇਹ ਗੱਲ ਕਹਿ ਦਿੰਦੇ ਆ ਵੀ ਅਸੀਂ ਤਾਂ ਜੀ ਬਾਈਕਾਟ ਕੀਤਾ, ਅਸੀਂ ਨਹੀਂ ਜਾਣਾ ਮੀਟਿੰਗ 'ਚ। ਹੁਣ ਮੈਨੂੰ ਦੱਸੋ ਫਿਰ ਇਹ ਸਰਕਾਰ ਬਣਾਈ ਕਿਹੜੀ ਕਾਹਦੇ ਲਈ? ਆਪਣੇ ਕੋਲ ਧੇਲਾ ਨਹੀਂਗਾ, ਆਪਣੇ ਕੋਲ ਸਰਕਾਰ ਪੰਜਾਬ ਦੇ ਕੋਲ, ਤੁਹਾਨੂੰ ਸਾਰਿਆਂ ਨੂੰ ਪਤਾ, ਤੁਸੀਂ ਇਹ ਲਿਖ ਲਿਖ ਥੱਕ ਗਏ ਹੋ ਵੀ ਕਰਜ਼ੇ 'ਚ ਡੁੱਬੀ ਹੋਈ ਹੈ। ਹੁਣ ਪੈਸਾ ਆਪਾਂ ਹੋਰ ਕਿੱਥੋਂ, ਸੈਂਟਰ ਤੋਂ ਹੀ ਲਵਾਂਗੇ, ਤੇ ਸੈਂਟਰ ਦੇ ਕੋਲ ਆਪਾਂ ਜਾਣਾ ਨਹੀਂਗਾ ਕਿਉਂਕਿ ਕੇਜਰੀਵਾਲ ਜੇਲ੍ਹ 'ਚ ਆ। ਵੀ ਕੇਜਰੀਵਾਲ ਜੇਲ੍ਹ 'ਚ ਆ ਤਾਂ ਸਾਰਾ ਪੰਜਾਬ ਥੋੜ੍ਹੀ ਤੁਸੀਂ ਮਰਾ ਦੇਣਾ। ਇਸ ਕਰਕੇ ਇਹ ਬੜੀ ਇੱਕ ਗੰਭੀਰ ਚਿੰਤਾ ਦੀ ਗੱਲ ਆ। ਇਹ ਗੱਲ ਲੋਕਾਂ ਨੂੰ ਵੀ, ਸਾਰਿਆਂ ਨੂੰ, ਇਹਨਾਂ ਦੀ ਪਾਰਟੀ ਤੇ ਵੀ ਪ੍ਰੈਸ਼ਰ ਪਾਉਣਾ ਚਾਹੀਦਾ। ਬਾਕੀ ਸੂਬੇ ਆਪਾਂ ਕਹਿ ਤਾਂ ਦਿੰਨੇ ਆ ਬਿਹਾਰ ਲੈ ਗਿਆ ਜੀ, ਆਂਧਰਾ ਲੈ ਗਿਆ ਜੀ, ਅਜੇ ਕੀ ਬਜਟ ਸਾਰੇ ਦੇਸ਼ ਦਾ, ਕੋਈ ਆਂਧਰਾ ਬਿਹਾਰ ਦਾ ਨਹੀਂਗਾ। ਪਰ ਜੇ ਅਸੀਂ ਜਾਵਾਂਗੇ ਨਹੀਂ, ਅਸੀਂ ਕੋਈ ਉੱਥੇ ਪ੍ਰੋਜੈਕਟ ਬਾਰੇ ਕੋਈ ਗੱਲ ਹੀ ਨਹੀਂ ਰੱਖਾਂਗੇ, ਤਾਂ ਫਿਰ ਸਾਨੂੰ ਪੈਸਾ ਮਿਲੂਗਾ ਕਿਵੇਂ? ਮੇਰੀ ਇਹ ਗੱਲ ਸਮਝ ਨਹੀਂ ਆਈ। ਇਹ ਮੈਂ ਤੁਹਾਡੇ ਰਾਹੀਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਉਹਨਾਂ ਦੇ ਮੰਤਰੀਆਂ ਨੂੰ, ਉਹਨਾਂ ਦੇ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦਾ, ਭਾਈ ਕੀ ਤਰੀਕਾ ਹੈ ਤੁਹਾਡੇ ਕੋਲ? ਫੰਡ ਕਿੱਥੋਂ ਆਉਣਗੇ? ਕਿਉਂ ਪੰਜਾਬ ਨੂੰ ਤਬਾਹੀ ਦੇ ਰਾਹ ਤੇ ਤੁਸੀਂ ਤੋਰਿਆ?
ਕਹਿੰਦੇ ਆਰਡੀਐਫ ਦਾ ਪੈਸਾ ਨਹੀਂ ਮਿਲ ਰਿਹਾ ਸਾਨੂੰ, ਨਹੀਂ ਮਿਲ ਰਿਹਾ।
ਚਲੋ ਇੱਕ ਗੱਲ ਮੈਂ ਤੁਹਾਡੀ ਮੰਨ ਲੈਣਾ, ਨਹੀਂ ਮਿਲਿਆ। ਜਾ ਕੇ ਕੱਲ ਜਦੋਂ ਪ੍ਰਧਾਨ ਮੰਤਰੀ ਬੈਠੇ ਸੀ ਉਹਨਾਂ ਦੇ ਮੂਹਰੇ ਜਾ ਕੇ ਗੱਲ ਰੱਖਦੇ ਵੀ ਦੱਸੋ ਜੀ। ਇਹਦਾ ਮਤਲਬ ਇਹ ਆ ਵੀ ਆਪ ਉਹ ਪੈਸਾ ਮਿਸਯੂਜ਼ ਕੀਤਾ ਹੋਇਆ, ਉਹ ਪੈਸਾ ਜਿਹੜਾ ਇਹ ਖੁਰਦ-ਬੁਰਦ ਕੀਤਾ ਹੋਇਆ ਹੈ, ਇਸ ਕਰਕੇ ਜਾ ਕੇ ਉੱਥੇ ਫੇਸ ਨਹੀਂ ਕਰ ਸਕਦੇ, ਇਸ ਕਰਕੇ ਉਹਨਾਂ ਕੋਲ ਜਾਂਦੇ ਨਹੀਂ, ਉਹਨਾਂ ਤੋਂ ਟਲਦੇ ਆ, ਲੁਕਦੇ ਆ, ਕਿਉਂਕਿ ਜਿੰਨਾ ਵੀ ਪੈਸਾ ਸੈਂਟਰ ਦਾ ਆਇਆ ਉਹ ਇਹਨਾਂ ਨੇ ਖੁਰਦ-ਬੁਰਦ ਕਰਕੇ ਇਲੈਕਸ਼ਨਾਂ ਲਈ ਵਰਤ ਲਿਆ, ਆਪਣੇ ਲੋਕਾਂ ਨੂੰ ਕਿਤੇ ਨਾ ਕਿਤੇ ਇੱਧਰ ਉੱਧਰ ਦੇਤਾ, ਜਿਹਦੇ ਕਰਕੇ ਕਿਸੇ ਮੀਟਿੰਗ 'ਚ ਜਾਣ ਤੋਂ ਵੀ ਅੱਗਿਓਂ ਜਦੋਂ ਸਵਾਲ ਆਊਗਾ। ਹੁਣ ਤੁਸੀਂ ਆਪ ਦੱਸੋ ਮੈਨੂੰ, ਆਪਾਂ ਇਸ ਵੇਲੇ ਹਜੇ ਇੱਕ ਟਰੈਕ ਮੈਂ ਤੁਹਾਨੂੰ ਦੱਸਦਾ ਗੱਲ ਇੱਕ ਟਰੈਕ ਦੀ, ਬਾਕੀ ਬਹੁਤ ਗੱਲਾਂ ਹੁੰਦੀਆਂ, ਜਿਹੜਾ ਕਿ ਸਾਰੇ ਮਾਲਵੇ ਨੂੰ ਜਾ ਕੇ ਜੋੜਨਾ ਹੈ ਰਾਜਪੁਰੇ ਤੋਂ ਅੱਗੇ ਮੋਹਾਲੀ ਤੱਕ, ਚੰਡੀਗੜ੍ਹ ਤੱਕ ਟਰੈਕ। ਉਹ ਅੱਜ ਤੱਕ ਹੁਣ ਚਿੱਠੀ ਲਿਖਤੀ ਆ ਪਿਛਲੇ ਆ ਪਾਰਲੀਮੈਂਟ ਦੀ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਮੰਨੇ ਹੋਏ ਸੀ ਵੀ ਅਸੀਂ ਜ਼ਮੀਨ ਲੈ ਕੇ ਦੇਵਾਂਗੇ ਪੰਜਾਬ ਸਰਕਾਰ, ਤੇ ਹੁਣ ਉਹ ਕਿਉਂਕਿ ਸਾਰੇ ਮਾਲਵੇ ਨੂੰ ਰਾਜਧਾਨੀ ਨਾਲ ਜੋੜਦੀ ਆ, ਹੁਣ ਜਾ ਕੇ ਚਿੱਠੀ ਲਿਖਤੀ ਰੇਲਵੇ ਮਹਿਕਮੇ ਨੂੰ ਵੀ ਜੀ ਸਾਡੇ ਅਕਵਾਇਰ ਕਰਨ ਜੋਗੇ ਸਾਡੇ ਕੋਲ ਜਾਨ ਨਹੀਂ ਗੀ, ਸਾਡੇ ਕੋਲ ਪੈਸਾ ਨਹੀਂ ਗਾ, ਮੈਨੂੰ ਦੱਸੋ। ਹੁਣ ਇਦੋਂ ਬਾਅਦ ਮੀਟਿੰਗ ਹੋਈ ਜਿਹੜੀ ਸਭ ਤੋਂ ਕਟਰਾ ਹਾਈਵੇ ਜਾ ਰਿਹਾ, ਹੋਰ ਹਾਈਵੇ ਚੱਲ ਰਹੇ ਆ, ਤੇ ਉਹ ਜਦੋਂ ਗਡਕਰੀ ਸਾਹਿਬ ਨੇ ਕੋਲ ਗਏ ਇਹਨਾਂ ਦੇ ਮੰਤਰੀ, ਕੀ ਕਹਿੰਦੇ ਆ ਉਹਨਾਂ ਨੂੰ, ਨਾਂ ਉਹਨਾਂ ਦਾ PWD ਜਿਹੜੇ ਮਿਨਿਸਟਰ ਨੇ, ਉਹ ਜਾ ਕੇ
ਹਰਭਜਨ ਸਿੰਘ ਜੀ।
ਹਰਭਜਨ ਸਿੰਘ ETO ਸਾਹਿਬ, ਉਹਨਾਂ ਕੋਲ ਕੋਈ ਜਵਾਬ ਹੀ ਨਹੀਂ ਸੀ। ਜਦੋਂ ਉਹਨਾਂ ਨੇ ਪੁੱਛਿਆ ਭਾਈ ਇੰਨਾ ਇੰਨਾ ਤੁਹਾਨੂੰ ਪੈਸਾ ਹਰਿਆਣੇ ਤੋਂ ਅਸੀਂ ਵੱਧ ਕਰਕੇ ਵੀ ਦੇਤਾ, ਜਿੰਨਾ ਪੈਸਾ ਮੰਗਿਆ, ਹਜੇ ਕਿ ਸਾਰਾ ਇੱਕ ਰੂਲ ਹੁੰਦੇ ਆ, ਉਹ ਤੋਂ ਉਹਨਾਂ ਨੇ ਡਬਲ ਟ੍ਰਿਪਲ ਕਰਕੇ ਵੀ ਪੈਸਾ ਜਿਹੜਾ ਉਹ ਹਰਿਆਣੇ ਨੂੰ ਤੋਂ ਵੱਧ ਪੰਜਾਬ ਨੂੰ ਦਿੱਤਾ ਵੀ ਇਹ ਜ਼ਮੀਨ ਐਕਵਾਇਰ ਕਰ ਲਓ। ਉਹ ਤੋਂ ਵੀ ਤੁਹਾਨੂੰ ਪਤਾ ਵੀ ਉਹ ਮਿੰਨਤਾਂ ਕਰਕੇ ਉਹ ਕਹਿੰਦੇ ਜੀ ਅਸੀਂ ਸਾਰੇ ਪ੍ਰੋਜੈਕਟ ਫਿਰ ਵਾਪਸ ਲੈ ਜਾਂਦੇ ਹਾਂ। 2 ਮਹੀਨੇ ਲੈ ਕੇ ਆਏ, ਕੱਲ੍ਹ ਚੀਫ ਸੈਕਟਰੀ ਆਪ ਜਿਹੜਾ ਹੈ ਉਹ ਮੀਟਿੰਗ ਜਿਹੜੀ ਹੈ ਉਹ ਕਰ ਰਹੇ ਸੀ। ਇਸ ਕਰਕੇ ਕੋਈ ਧਿਆਨ ਹੀ ਨਹੀਂ ਕਿਸੇ ਵੱਲ, ਕਿਵੇਂ ਸਾਡੀ ਤਰੱਕੀ ਹੋਊਗੀ? ਏਅਰਪੋਰਟ ਆ ਜਿਹੜੇ, ਉਹ ਚਾਹੇ ਮੈਂ ਹਲਵਾਰੇ ਦੀ ਗੱਲ ਕਰ ਲਾਂ, ਦੂਜੇ ਦੀ ਗੱਲ ਕਰ ਲਾਂ, ਉਹ ਵਿੱਚ ਵਿਚਾਲੇ ਖੜੇ ਨੇ, ਉਹਨਾਂ ਨੂੰ ਪੂਰੇ ਨਹੀਂ ਕਰਦੇ। ਫਲਾਈਟਾਂ ਕੋਈ ਜਹਾਜ਼ ਇੰਟਰਨੈਸ਼ਨਲ ਨੈਸ਼ਨਲ ਫਲਾਈਟ ਮੰਗਣ ਨਹੀਂ ਜਾਂਦੇ, ਸੜਕਾਂ ਬਣਾਉਂਦੇ ਨਹੀਂ, ਟਰੈਕ ਬਣਾਉਂਦੇ ਨਹੀਂ, ਕੰਮ ਕਿਵੇਂ ਇੰਟਰਨੈਸ਼ਨਲ ਮਾਰਕੀਟ 'ਚ ਆਪਣੇ ਦੁਆਰ ਕਿਵੇਂ ਖੁੱਲਣਗੇ? ਤੇ ਮੈਂ ਤੁਹਾਡੇ ਰਾਹੀਂ ਵੀ ਕਹਿਣਾ, ਮੈਂ ਵਾਰ-ਵਾਰ ਕਹਿਣਾ ਵੀ ਮੁੱਖ ਮੰਤਰੀ ਸਾਹਿਬ ਆ ਕੇ ਸੈਂਟਰ ਨਾਲ ਗੱਲ ਕਰੋ। ਉਹ ਸਰਕਾਰ ਵੀ ਜਦੋਂ ਕਿਸੇ ਦੀ ਬਣ ਜਾਂਦੀ ਹੈ, ਕਿਸੇ ਪਾਰਟੀ ਦੀ ਨਹੀਂ ਰਹਿੰਦੀ, ਉਹ ਸਰਕਾਰ ਲੋਕਾਂ ਦੀ ਆ। ਤੇ ਬਾਕੀ ਸੂਬੇ ਨਹੀਂ ਅੱਗੇ ਨਹੀਂ ਜਾਣਗੇ, ਫਿਰ ਆਪਾਂ ਦੇਖ ਬੈਠੇ
ਸਰ, ਕਿਸ ਤਰ੍ਹਾਂ ਵੇਖਦੇ ਹੋ ਤੁਸੀਂ ਜ਼ਮੀਨ ਰਿਕਵਾਇਰ ਦੀ ਗੱਲ ਕਰ ਰਹੇ ਹੋ?
ਮੁੱਖ ਮੰਤਰੀ
ਕੱਲ੍ਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਮਾਲਵੇ ਦੇ ਵਿੱਚ ਇੱਕ ਨਵੀਂ ਨਹਿਰ ਕੱਢਣ ਜਾ ਰਹੇ 2300 ਕਰੋੜ ਰੁਪਏ ਦੀ ਲਾਗਤ ਦੇ ਨਾਲ।
ਦੇਖੋ,
ਮਾਲਵਾ ਨਹਿਰ। ਮਾਲਵਾ ਨਹਿਰ। ਕੱਲ।
ਮੈਂ ਉਹਦੇ ਬਾਰੇ ਮਤਲਬ ਨਵੇਂ ਪਾਸੇ ਨੂੰ ਜਿਹੜਾ ਲੋਕਾਂ ਨੂੰ ਧਿਆਨ ਨਾ ਦੇਣ, ਨਵੇਂ ਪਾਸੇ ਨੂੰ। ਜਿਹੜੇ ਬੰਦਿਆਂ ਤੋਂ ਇੱਕ ਐਡਾ ਕੁ ਟਰੈਕ ਦੀ ਰੇਲਵੇ ਦੀ ਜ਼ਮੀਨ ਨਹੀਂ ਲੈ ਹੁੰਦੀ, ਜਿਹੜੇ ਬੰਦਿਆਂ ਤੋਂ ਹਾਈਵੇ ਸੜਕ ਦੀ ਉਹ ਨਹਿਰ ਪਾਰ, ਤੁਸੀਂ ਸੋਚ ਸਕਦੇ ਹੋ ਵੀ ਇਹ ਨਹਿਰ ਆ ਜਿਹੜੀ ਇਹ ਸਰਕਾਰ ਜਿਹੜੀ ਉਹ ਚਲਾ ਸਕਦੀ ਹੈ? ਨਾਮੁਮਕਿਨ। ਉਹ ਵੀ ਸਿਰਫ ਲੋਕਾਂ ਦਾ ਧਿਆਨ ਡਿਵਰਟ। ਕਿਉਂ? ਕਿਉਂਕਿ ਅੱਗੇ ਗਿੱਦੜਬਾਹਾ ਦੀ ਬਾਈ ਇਲੈਕਸ਼ਨ ਆ। ਸਿਰਫ ਉਹ ਗਿੱਦੜਬਾਹੇ ਦੀ ਇਲੈਕਸ਼ਨ ਨੂੰ ਦੇਖ ਕੇ ਹੋਏ ਇਹ ਸਾਰਾ ਜਿਹੜਾ ਇਹ ਡਰਾਮਾ ਹੈ ਉਹ ਕੀਤਾ ਗਿਆ।
ਸਰ, ਤੁਸੀਂ ਰੇਲਵੇ ਸਟੇਸ਼ਨ ਨੂੰ ਵਿਜ਼ਿਟ ਕੀਤਾ ਹੈਗਾ, ਜਿਹੜਾ 124 ਸਾਲ ਪੁਰਾਣਾ ਉਹ।